ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਤੁਹਾਨੂੰ ਗੁਰੂ ਰਾਮਦਾਸ ਸਾਰੇ ਮੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਆਪਾਂ ਜਾਂ ਨਵੇਂ ਤਰੀਕੇ ਨਾਲ, ਜਿਹਦੇ ਵਿੱਚ ਆਪਾਂ ਪਹਿਲਾਂ ਸਾਰਿਆਂ ਨਾਲੋਂ ਸਮਾਨ ਤਿਆਰ ਕਰਦੇ, ਪਿਆਜ਼, ਟਮਾਟਰ ਇਹ ਹੋ ਗਏ, ਲਸਣ, ਅਦਰਕ, ਲਾਲ ਮਿਰਚ, ਹਰੀਆਂ ਮਿਰਚਾਂ ਤੇ ਇੱਧਰ ਆਪਾਂ ਦਹੀਂ ਦੀ ਲੱਸੀ ਬਣਾ ਲਈ ਸੀ। ਹੁਣ ਆਪਾਂ ਇਹਦੇ ਵਿੱਚ ਨਾ ਲੱਸੀ ਜਿਹੜੀ ਬਣਾਈ ਸੀ, ਇਹਦੇ ਵਿੱਚ ਤਿੰਨ ਚਾਰ ਚਮਚ ਨਾ ਆਪਾਂ ਉਹਦੇ ਪਾ ਦਿੰਦੇ ਬੇਸਣ ਛਾਣ ਕੇ। ਤੇ ਕਿਉਂ ਆਪਾਂ ਇਹਦਾ ਪਹਿਲਾਂ ਸਾਰਾ ਸਮਾਨ ਸਟੈਂਡ ਬਾਏ ਕਰਦੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਘੋਲ ਲਾਂਗੇ ਕੜਛੀ ਦੀ ਮਦਦ ਦੇ ਨਾਲ, ਕਿ ਉਹਨੂੰ ਗੋਤੇ ਦ ਗੋਤੇ ਦਵਾ ਲਾਂਗੇ ਨਾ ਚੰਗੀ ਤਰ੍ਹਾਂ ਬੇਸਣ ਨੂੰ। ਜੇ ਆਪਾਂ ਇਹਨੂੰ ਪਹਿਲਾਂ ਆਪਾਂ ਉਹ ਕਰਕੇ ਰੱਖਦੇ ਆ ਨਾ, ਮਿਕਸ ਕਰਕੇ ਰੱਖਦੇ ਆ, ਕਿਉਂਕਿ ਐਂ ਆਪਾਂ ਨੂੰ ਪਤਾ ਲੱਗ ਜਾਂਦਾ ਕਰੜਾ ਵੀ ਥਿੱਕ ਏ ਕਿ ਪਤਲਾ ਏ। ਜੇ ਪਤਲਾ ਜ਼ਿਆਦਾ ਹੋਵੇ ਉਹਦਾ ਤਾਂ ਚੱਲ ਹੱਲ ਹੈਗਾ, ਥਿੱਕ ਹੋਵੇ ਉਹਦਾ ਵੀ ਹੱਲ ਹੈਗਾ। ਤੇ ਥਿੱਕ ਦਾ ਐਂ ਜਦੋਂ ਆਪਾਂ ਵਿੱਚ ਪਾਉਣੇ ਮਸਾਲੇ ਦੇ, ਫਿਰ ਨਾ ਉਹ ਜ਼ਿਆਦਾ ਕਰੜਾ ਜਿਹਾ ਹੋਰ ਹੀ ਬਣ ਜਾਂਦਾ, ਤਾਫਾ ਜਿਹਾ, ਫਿਰ ਬਾਅਦ ਵਿੱਚ ਉਹ ਮਜ਼ਾ ਜਿਹਾ ਨਹੀਂ ਆਉਂਦਾ ਗਾ ਨਾ। ਤੇ ਦੇਖੋ ਤੁਸੀਂ, ਆਪਾਂ ਇਹਦਾ ਘੋਲ ਤਿਆਰ ਕਰਕੇ ਰੱਖ ਲਿਆ ਪਹਿਲਾਂ ਹੀ। ਤੇ ਨਵੇਂ ਤਰੀਕੇ ਨਾਲ ਕਿਹੜੇ ਨਾਲ ਬਣਾਉਣਾ ਤਰੀਕਾ ਆਪਣਾ ਇਹ ਆ, ਤੁਸੀਂ ਉੱਤੇ ਐਡ ਤਾਂ ਦੇਖ ਹੀ ਲਈ ਹੋਣੀ ਹੈ। ਇਹ ਮੂੰਗੀ ਦੀ ਦਾਲ ਆ ਜਿਹੜੀ ਮੈਂ ਪੂਰਾ ਦਿਨ ਇਹਨੂੰ ਭਿਉਂ ਕੇ ਰੱਖ ਦਿੱਤਾ ਸੀਗਾ। ਫਿਰ ਮੈਂ ਰਾਤ ਨੂੰ ਇਹਨੂੰ ਪਾਣੀ ਕੱਢ ਕੇ ਤਾਵਲ 'ਚ ਲਪੇਟ ਕੇ ਰੱਖ ਲਿਆ ਤੇ ਇਹ ਪੁੰਗ ਇਹ ਪੁੰਗਰ ਗਈ ਸੀਗੀ। ਹੁਣ ਪਹਿਲਾਂ ਆਪਾਂ ਇੱਕ ਕੜਾਹੀ ਲਈ ਆ, ਕੜਾਹੀ ਦੇ ਵਿੱਚ ਪਾ ਕੇ ਇਹਨੂੰ ਪਾ ਕੇ ਨਾ ਬਗੈਰ ਤੇਲ ਤੋਂ ਹੀ ਆਪਾਂ ਇਹਨੂੰ ਥੋੜ੍ਹਾ ਜਿਹਾ ਰੋਸਟਡ ਕਰਾਂਗੇ, ਕਿਉਂਕਿ ਜੇ ਇਹਦੇ ਇਹ ਚੰਗੀ ਤਰ੍ਹਾਂ ਪੱਕ ਜੂਗੀ ਫਿਰ ਆਪਾਂ ਇਹਨੂੰ ਕੜ੍ਹੀ ਦੇ ਵਿੱਚ ਨਹੀਂ ਰਿੰਨ੍ਹ ਸਕਦੇ। ਇਹ ਵਾਲਾ ਕੱਪ ਲਿਆ ਸੀਗਾ ਮੈਂ ਦਾਲ ਦਾ, ਇੱਕ ਕੱਪ ਲਿਆ ਸੀਗਾ ਦਾਲ ਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਹ ਰੋਸਟਡ ਕਰ ਲੈਂਦੇ, ਫਰਾਈ ਕਰ ਲੈਂਦੇ ਬਗੈਰ ਘਿਓ ਤੇਲ ਤੋਂ ਕਾਸੇ ਤੋਂ ਵੀ ਲਾ। ਹੁਣ ਆਪਾਂ ਇਹਨੂੰ ਫਰਾਈ ਕਰਕੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਕੱਢ ਲਵਾਂਗੇ ਥਾਲ ਵਗੈਰਾ 'ਚ, ਕਿਸੇ ਪਲੇਟ 'ਚ। ਤੇ ਮੈਂ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਸਾਰੇ ਹੀ ਮੇਰੇ ਭੈਣਾਂ ਭਰਾਵਾਂ ਨੂੰ, ਦੋਸਤਾਂ ਨੂੰ, ਸਾਰਿਆਂ ਨੂੰ, ਫਰੈਂਡਸ ਵਗੈਰਾ ਨੂੰ ਵੀ ਜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਵੀ ਮੇਰੀ ਵੀਡੀਓ ਕਿਵੇਂ ਦੀ ਲੱਗੀ। ਮੈਨੂੰ ਵੀ ਤੁਹਾਡੀ ਹੈਲਪ ਦੀ ਜ਼ਰੂਰਤ, ਤੁਹਾਡੀ ਮਦਦ ਦੀ, ਸਹਾਇਤਾ ਦੀ ਜ਼ਰੂਰਤ ਆ, ਕਿਉਂਕਿ ਜੇ ਤੁਸੀਂ ਮੈਨੂੰ ਲਾਈਕ ਕਰੋਗੇ, ਕਮੈਂਟ ਕਰੋਗੇ, ਸਬਸਕ੍ਰਾਈਬ ਕਰੋਗੇ ਮੇਰੀ ਵੀਡੀਓ, ਫੇਰ ਹੀ ਮੈਂ ਵੀ ਅੱਗੇ ਵਧੂੰਗੀ, ਹੈ ਨਾ। ਤੇ ਮੈਂ ਨਵੀਆਂ ਨਵੀਆਂ ਰੈਸਪੀਆਂ ਵੀ ਜ਼ਰੂਰ ਤੁਹਾਨੂੰ ਹੋਰ ਦਿਖਾ। ਮੇਰੀ ਦਾਲ ਫਰਾਈ ਹੋ ਗਈ ਸੀਗੀ, ਹੁਣ ਮੈਂ ਇਹਦੇ ਵਿੱਚ ਪਾਤਾ ਸੀਗਾ ਤੇਲ। ਆਪਾਂ ਉਸੇ ਹੀ ਕੜਾਹੀ ਵਿੱਚ ਦੁਬਾਰਾ ਤੜਕਾ ਲਾ ਲਾਂਗੇ ਉਸੇ ਹੀ ਕੜਾਹੀ ਵਿੱਚ। ਹੁਣ ਆਪਾਂ ਪਾਉਂਦੇ ਪਹਿਲਾਂ ਸਟਾਰ ਫਲਾਵਰ ਤੇ ਉਹ ਤੇਜ ਪੱਤਾ।
ਤੇ ਨਾਲ ਆ ਸੁੱਕੀਆਂ ਮਿਰਚਾਂ ਹਰ ਲਾਲ ਕੱਟ ਲਈਆਂ ਸੀਗੀਆਂ ਮੈਂ। ਨਾਲ ਆਪਾਂ ਹੁਣ ਪਾ ਦਾਂਗੇ ਇਹਦੇ ਜੀਰਾ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਫਰਾਈ ਕਰਦੇ ਤੇ ਨਾਲ ਆਪਾਂ ਪਾ ਦਾਂਗੇ ਹੁਣ ਜਿਹੜਾ ਆਪਾਂ ਲਸਣ, ਅਦਰਕ ਤੇ ਸਾਰਾ ਸਮਾਨ ਕੁੱਟਿਆ ਸੀ, ਹਰੀਆਂ ਮਿਰਚਾਂ, ਇਹ ਪਾ ਦਿੰਦੇ ਆਪਾਂ। ਤੇ ਇੱਕ ਮੇਰੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀਗਾ ਵੀ ਤੁਹਾਡੀ ਆਵਾਜ਼ ਬਹੁਤ ਹੌਲੀ ਹੁੰਦੀ ਆ। ਪਤਾ ਨਹੀਂ ਹੁਣ ਮੇਰਾ ਉਹ ਭਰਾ ਏ ਕਿ ਭੈਣ ਏ, ਕੌਣ ਆ, ਪਤਾ ਨਹੀਂ ਉਹ ਭਰਾ ਏ ਤੇ ਭੈਣ ਏ ਕੌਣ ਆ, ਵੀ ਮੀਨਜ਼ ਮੁੰਡਾ ਏ ਕਿ ਗਰਲ ਏ ਕਿ ਬੁਆਏ ਆ। ਤੇ ਜੀ ਮੈਂ ਬੋਲਦੀ ਜ਼ਿਆਦਾ ਹੌਲੀ ਆ, ਜ਼ਿਆਦਾ ਉੱਚੀ ਉੱਚੀ ਨਹੀਂ ਬੋਲਦੀ, ਨਾ ਹੀ ਮੈਂ ਜ਼ਿਆਦਾ ਤੇਜ਼ ਬੋਲਦੀ ਆ। ਤੇ ਕੋਈ ਨਾ, ਆਪਾਂ ਨੈਕਸਟ ਟਾਈਮ ਧਿਆਨ ਰੱਖਾਂਗੇ ਵੀ ਜਦੋਂ ਵੀ ਕੋਈ ਬਣਾਉਣਾ ਹੁੰਦਾ ਮੈਂ ਉੱਚੀ ਬੋਲਿਆ ਕਰੂੰਗੀ। ਹੁਣ ਆਪਾਂ ਨੇ ਪਿਆਜ਼ ਵੀ ਇਹਦੇ ਨਾਲ ਪਾ ਦਿੱਤੇ। ਪਹਿਲਾਂ ਆਪਾਂ ਲਸਣ ਤੇ ਅਦਰਕ ਨੂੰ ਚੰਗੀ ਤਰ੍ਹਾਂ ਫਰਾਈ ਕੀਤਾ। ਪਿਆਜ਼ ਪਾਉਣਾ ਤੁਸੀਂ ਪਾ ਸਕਦੇ ਹੋ, ਵੈਸੇ ਤਾਂ ਆਪਾਂ ਪੂਰਾ ਤੜਕਾ ਹੀ ਲਾਵਾਂਗੇ। ਹੁਣ ਆਪਾਂ ਟਮਾਟਰ ਵੀ ਪਾ ਦੇਵਾਂਗੇ ਤੇ ਇਹਨੂੰ ਵੀ ਆਪਾਂ ਜ਼ਿਆਦਾ ਨਹੀਂ ਗਾਲਣਾ ਗਾ, ਕਿਉਂਕਿ ਫਿਰ ਇਹ ਤੜਕੇ ਵਿੱਚ ਵੀ ਰਿੰਨ੍ਹਿਆ ਜਾਊਗਾ, ਫਿਰ ਇਹ ਬਾਅਦ ਵਿੱਚ ਉਹਦੇ ਵਿੱਚ ਕੜ੍ਹੀ, ਜਦੋਂ ਕੜ੍ਹੀ ਨੂੰ ਉਬਾਲਾਂਗੇ ਉਹਦੇ ਵਿੱਚ ਵੀ ਇਹਨੂੰ ਉਬਾਲ ਆਊਗਾ ਹੈ ਨਾ, ਤੇ ਫਿਰ ਇਹ ਜ਼ਿਆਦਾ ਘੁਲ ਜਿਹਾ ਜਾਊਗਾ। ਹੁਣ ਆਪਣਾ ਸਾਰਾ ਮਸਾਲਾ ਤੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਨਾ, ਮੈਂ ਹਿੰਗ ਪਾਉਣੀ ਭੁੱਲ ਗਈ ਸੀ, ਹਿੰਗ ਤੇ ਮੇਥੀ ਦੇ ਦਾਣੇ, ਹੁਣ ਮੈਂ ਉਹ ਵੀ ਪਾਉਂਦੀ ਆਂਗੀ, ਕਿਉਂਕਿ ਮੇਥੀ ਦਾਣਾ ਤੇ ਹਿੰਗ ਜਿਹੜਾ ਬਹੁਤ ਚੰਗੀ ਆ। ਮੇਥੀ ਦੇ ਦਾਣੇ ਆਏ ਆ ਵੀ ਜਿਵੇਂ ਆਪਾਂ ਨੂੰ ਵਾਈ ਵਗੈਰਾ ਹੁੰਦੀ ਹੈ ਨਾ, ਆਪਾਂ ਆਲੂ ਦਾਲਾਂ ਦੂਲਾਂ ਜ਼ਿਆਦੀਆਂ ਖਾਂਦੇ ਹਾਂ ਤੇ ਫਿਰ ਨਾ ਆਪਾਂ ਨੇ ਜੋੜ ਦੁਖਣ ਲੱਗ ਜਾਂਦੇ, ਤੇ ਮੇਥੀਆਂ ਮੇਥਿਆਂ ਦੇ ਦਾਣੇ ਤਾਂ ਹਮੇਸ਼ਾ ਹੀ ਪਾਉਣੇ ਚਾਹੀਦੇ ਆ ਤੇ ਹਿੰਗ ਵੀ। ਹੁਣ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ, ਜਿੰਨਾ ਤੁਸੀਂ ਖਾਂਦੇ ਆ, ਠੀਕ ਹੈ, ਵੱਧ ਘੱਟ ਕੁਛ ਵੀ ਲਾ, ਠੀਕ ਹੈ। ਤੇ ਆਪਾਂ ਨਾਲ ਸਾਰੇ ਮਸਾਲੇ ਪਾ ਦਿੰਦੇ, ਜਿਵੇਂ ਹਲਦੀ ਵੀ ਪਾ ਦਿੱਤੀ ਹੁਣ, ਕਿਉਂਕਿ ਕੜ੍ਹੀ ਨਾ ਕਿਤੇ ਕਿਤੇ ਹੀ ਚੰਗੀ ਲੱਗਦੀ ਜੇ ਡਿਫਰੈਂਟ ਡਿਫਰੈਂਟ ਬਣਾਵੇ ਤਾਂ। ਇਹ ਆਪਾਂ ਮਸਾਲਾ ਪਾਇਆ ਜਿਹੜਾ ਆਪਾਂ ਰੈਗੂਲਰ ਰੋਜ਼ ਸਬਜ਼ੀ ਵਿੱਚ ਪਾਉਂਦੇ, ਘਰ ਦਾ ਬਣਿਆ ਦੱਸਿਆ ਸੀ ਤੁਹਾਨੂੰ ਮੈਂ।
ਤੇ ਪਲੀਜ਼ ਮੇਰੀ ਵੀਡੀਓ ਜਿਹੜੀ ਹੈ ਨਾ, ਸਾਰੇ ਜਣੇ ਮੈਨੂੰ ਦੱਸਿਆ ਕਰੋ ਹਨਾ ਵੀ ਮੇਰੀ ਵੀਡੀਓ ਕਿਵੇਂ ਦੀ ਬਣੀ, ਫੇਰ ਹੀ ਹੌਸਲਾ ਵੱਧਦਾ ਹੈ ਨਾ। ਇੱਧਰ ਆਪਣਾ ਮਸਾਲਾ ਜਿਹੜਾ ਨਾ ਰੈਡੀ ਹੋ ਗਿਆ। ਹੁਣ ਵੀ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਿਆ, ਹਲਦੀ ਜਿਹੜੀ ਆ। ਤੇ ਹੁਣ ਆਪਾਂ ਇਹਦੇ ਵਿੱਚ ਘੋਲ ਪਾ ਦਿੰਦੇ ਜਿਹੜਾ ਬਣਾਇਆ ਸੀਗਾ ਬੇਸਨ ਤੇ ਲਸ ਦਹੀਂ ਦਾ। ਥੋੜ੍ਹਾ ਕੁ ਪਾਣੀ ਪਾਣੀ ਮੈਂ ਹੋਰ ਐਡ ਕਰੂੰਗੀ ਹਜੇ, because ਕਿਉਂਕਿ ਫਿਰ ਇਹ ਥੋੜ੍ਹਾ ਚਿਰ ਰਿੰਨ੍ਹੀ ਵੀ ਜਾਊਗੀ। ਫਿਰ ਆਪਾਂ ਇਹਦੇ ਵਿੱਚ ਜਦੋਂ ਦਾਲ ਐਡ ਕਰਦੇ ਹਾਂ ਤੇ ਉਹ ਵੀ ਫਿਰ ਪਾਣੀ ਖਿੱਚੂਗੀ ਨਾ, ਥੋੜ੍ਹੀ ਗਾੜ੍ਹੀ ਹੋ ਜੂਗੀ, ਤਾਂ ਕਰਕੇ ਪਾਣੀ ਥੋੜ੍ਹਾ ਜਿਹਾ ਵੱਧ ਹੀ ਪਾਉਂਗੀ। ਸਾਡੇ ਘਰੇ ਪਸੰਦ ਬਹੁਤ ਕਰਦੇ ਆ ਕੜ੍ਹੀ। ਕੜ੍ਹੀ ਇਸ ਤਰ੍ਹਾਂ ਪਸੰਦ ਕਰਦੇ, ਅਲੱਗ-ਅਲੱਗ ਤਰ੍ਹਾਂ ਹੋਵੇ, ਕਿਤੇ ਪਕੌੜੇ ਪਾਏ ਹੋਣ, ਕਿਤੇ ਕੁਛ, ਕਿਤੇ ਕੁਛ। ਤੇ ਮੈਂ ਆਹ ਸੋਚਦੀ ਮੈਂ ਆਹ ਵਾਲੀ ਰੈਸਪੀ ਜ਼ਰੂਰ ਸਾਂਝੀ ਕਰਾਂ ਸਾਰਿਆਂ ਨਾਲ। ਇੱਥੇ ਮੈਂ ਕਨਫਿਊਜ਼ ਹੋ ਗਈ ਹਾਂ। ਮੈਂ ਸੋਚਦੀ ਇਹਦੇ ਵਿੱਚ ਮੈਂ ਉਹ ਰੱਖ ਕੇ, ਫਰਾਈ ਪੈਨ ਦੇ ਵਿੱਚ ਕੜਛੀ ਜਿਹੀ ਰੱਖ ਕੇ ਤੇ ਮੈਂ ਉਹ ਕਰਾਂ, ਪਰ ਇਹ ਹੁੰਦੀ ਨਹੀਂ। ਲਓ ਜੀ, ਆਪਣੀ ਕੜ੍ਹੀ ਵੀ ਰੈਡੀ ਹੋ ਗਈ ਆ। ਦਾਲ ਮੈਂ ਪਾ ਦਿੱਤੀ ਸੀ, ਸੌਰੀ, ਉਹ ਮੈਂ ਦਿਖਾਣਾ ਹੀ ਭੁੱਲ ਗਈ ਤੁਹਾਨੂੰ, ਉਹਦੇ ਲਈ ਵੈਰੀ ਵੈਰੀ ਸੌਰੀ ਆ। ਤੇ ਦੇਖੋ ਤੁਸੀਂ ਕਿੰਨੀ ਸੋਹਣੀ ਆਪਣੀ ਕੜ੍ਹੀ ਬਣੀ। ਉੱਤੇ ਮੈਂ ਕਸਤੂਰੀ ਮੇਥੀ ਤੇ ਲਾਲ ਮਿਰਚਾਂ ਸੀਗੀਆਂ ਨਾ ਜਿਹੜੀਆਂ ਕੱਟੀ ਮੈਂ ਵੱਡੀ ਲਾਲ ਮਿਰਚ, ਉਹ ਪਾਈ ਆ। ਅਸੀਂ ਲਾਲ ਮਿਰਚ ਉਂਝ ਘੱਟ ਖਾਂਦੇ, ਪਾਊਡਰ ਵਾਲੀ ਨਹੀਂ ਖਾਂਦੇ ਅਸੀਂ। ਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਕਿਉਂਕਿ ਬੰਦੇ ਦਾ ਹੌਸਲਾ ਵੱਧ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ। ਜੇ ਤੁਸੀਂ ਸਪੋਰਟ ਸਾਰੀ ਸਾਰੀ ਪਬਲਿਕ ਮੈਨੂੰ ਸਪੋਰਟ ਕਰੇਗੀ ਤਾਂ ਮੇਰਾ ਵੀ ਹੌਸਲਾ ਵਧੂਗਾ। ਹੁਣ ਆਪਾਂ ਇਹਦੇ ਉੱਤੇ ਇੱਕ ਨਾ ਸਪੈਸ਼ਲ ਚੀਜ਼ ਪਾਵਾਂਗੇ, ਬਹੁਤ ਹੀ ਸਪੈਸ਼ਲ ਆ। ਇਹਦੇ ਉੱਤੇ ਆਪਾਂ ਪਾਵਾਂਗੇ ਗਾਰਨਿਸ਼ ਵਾਸਤੇ ਬਟਰ। ਬਟਰ ਨੂੰ ਕੱਦੂਕਸ ਕਰਕੇ ਇਹਦੀ ਗਾਰਨਿਸ਼ ਕਰਾਂਗੇ। ਫਿਰ ਆਪਾਂ ਗਾਰਨਿਸ਼ ਫੇਰ ਕਰਾਂਗੇ ਇਹਦੀ ਜਦੋਂ ਆਪਾਂ ਇਹਨੂੰ ਬੋਲ 'ਚ ਕੱਢਾਂਗੇ ਦੁਬਾਰਾ। ਥੋੜ੍ਹਾ ਜਿਹਾ ਪਾਤਾ ਧਨੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇਹਨੂੰ ਪਹਿਲਾਂ ਬੋਲ 'ਚ ਕੱਢ ਲੈਂਦੇ ਇੱਕ ਵਿੱਚ, ਨਾਲੇ ਤਾਂ ਹੁਣ ਵੀ ਰੋਟੀ ਦੇ ਨਾਲ ਖਾਣ ਵੇਲੇ ਠੰਡੀ ਹੋ ਜੂਗੀ ਹੈ ਨਾ, ਵੀ ਜ਼ਿਆਦਾ ਗਰਮ ਨਹੀਂ, ਗਰਮ ਗਰਮ ਰੋਟੀ ਹੋਵੇ ਤੇ ਗਰਮ ਗਰਮ ਹੀ ਦਾਲ ਸਬਜ਼ੀ ਹੋਵੇ ਨਾ, ਫਿਰ ਖਾਧੀ ਵੀ ਨਹੀਂ ਜਾਂਦੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਪਲੀਜ਼। ਤੇ ਆਪਾਂ ਫਿਰ ਹੁਣ ਵੀਡੀਓ ਦਾ ਕਰਦੇ ਐਂਡ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰਾਮ ਰਾਮ, ਖੁਦਾ ਖੁਦਾ ਹਾਫਿਜ਼, ਕੀ ਕਹਿੰਦੇ ਹੁੰਦੇ ਆ ਤੇ।